ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਰਵੀਰ ਦੇ ਕਤਲ ਤੋਂ ਬਾਅਦ ਪੰਜਾਬ ਦੇ ਕਈ ਪਿੰਡਾਂ ਵਿੱਚ ਮਤੇ ਪਾਏ ਗਏ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਅਤੇ ਆਧਾਰ ਕਾਰਡ ਅਸੀਂ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਕੱਟ ਦਿਆਂਗੇ, ਕਿਸੇ ਤਿਉਹਾਰ ਦੇ ਵਿੱਚ ਪ੍ਰਵਾਸੀਆਂ ਦੀ ਸ਼ਮੂਲੀਅਤ ਨਹੀਂ ਹੋਵੇਗੀ। ਜੇ ਗੱਲ ਕਰੀਏ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ, ਖਾਸ ਕਰਕੇ ਬਲਬੀਰ ਸਿੰਘ ਰਾਜੇਵਾਲ ਅਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਪ੍ਰਵਾਸੀ ਪੰਜਾਬ ਦਾ ਹਿੱਸਾ ਨੇ, ਜੇਕਰ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਤਾਂ ਪੰਜਾਬ ਦੀ ਖੇਤੀ ਤਬਾਹ ਹੋ ਜਾਵੇਗੀ, ਪੰਜਾਬ ਦੀ ਇੰਡਸਟਰੀ ਤਬਾਹ ਹੋ ਜਾਵੇਗੀ। ਇਸ ਕਰਕੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਸਹੀ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪ੍ਰਵਾਸੀਆਂ ਦੇ ਹੱਕ ਵਿੱਚ ਆਏ। ਉਹਨਾਂ ਨੇ ਕਿਹਾ ਕਿ ਪ੍ਰਵਾਸੀਆਂ ਦੀ ਐਂਟਰੀ ਪੰਜਾਬ ਦੇ ਵਿੱਚ ਬੈਨ ਨਹੀਂ ਕੀਤੀ ਜਾ ਸਕਦੀ। ਪ੍ਰਵਾਸੀ ਜੇਕਰ ਕੋਈ ਗਲਤੀ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਪੰਜਾਬ ਸਰਕਾਰ ਦੇ ਸਕਦੀ ਹੈ। ਲੇਕਿਨ ਪੰਜਾਬੀ ਵੀ ਤਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਕੰਮ ਕਰਦੇ ਨੇ, ਕਈ ਸੂਬਿਆਂ ਦੇ ਵਿੱਚ ਉਹਨਾਂ ਦੇ ਵੱਡੇ ਬਿਜ਼ਨਸ ਨੇ, ਕਈ ਸੂਬਿਆਂ ਦੇ ਵਿੱਚ ਜਾ ਕੇ ਉਹ ਨੌਕਰੀ ਕਰਦੇ ਨੇ। ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੇਕਰ ਕੋਈ ਤੂੰ ਤੜਕ ਕਰੇਗਾ ਪ੍ਰਵਾਸੀਆਂ ਨੂੰ ਲੈ ਕੇ। ਹਾਲਾਂਕਿ ਹਰਵੀਰ ਸਿੰਘ ਦਾ ਕਤਲ ਹੋਇਆ, ਉਸ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਤਸ਼ੱਦਦ ਕਰਕੇ, ਕੁਕਰਮ ਕਰਕੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਹਰਵੀਰ ਦੇ ਮਾਤਾ-ਪਿਤਾ ਦਾ ਸਾਥ ਦਿੱਤਾ ਜਾ ਰਿਹਾ ਹੈ ਕਿ ਐਟਲੀਸਟ ਉਸ ਪ੍ਰਵਾਸੀ ਦਰਿੰਦੇ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਬਲਵੀਰ ਸਿੰਘ ਰਾਜੇਵਾਲ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਤੋਂ ਬਾਅਦ ਜਿਹੜੇ ਨੇ Lakha Sidhana, ਜਿਹੜੇ ਸਮਾਜ ਸੇਵੀ ਨੇ, ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਸਰਗਰਮ ਰਹਿੰਦੇ ਨੇ, ਉਹ ਪਾਰਟੀਆਂ ਦੀ ਨਿੰਦਿਆ ਕਰਦੇ ਨੇ। ਜੇ ਗੱਲ ਕਰੀਏ ਉਹਨਾਂ ਦਾ ਗੁੜ ਵਾਲਾ ਕੁਹਾੜਾ ਹੈ। ਹਾਲਾਂਕਿ ਸਭ ਤੋਂ ਜ਼ਿਆਦਾ ਰੌਲਾ ਪਾਇਆ ਗਿਆ ਪ੍ਰਵਾਸੀਆਂ ਨੂੰ ਲੈ ਕੇ ਕਿ ਭਾਈ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢ ਦਿੱਤਾ ਜਾਵੇ, ਪ੍ਰਵਾਸੀ ਸਹੀ ਨਹੀਂ। ਜੇਕਰ ਪ੍ਰਵਾਸੀ ਪੰਜਾਬ ਤੋਂ ਬਾਹਰ ਚਲੇ ਜਾਣਗੇ, ਪੰਜਾਬ ਦੇ ਵਿੱਚ ਮਜ਼ਦੂਰੀ ਵਾਧੂ ਹੋਵੇਗੀ, ਬੇਰੁਜ਼ਗਾਰੀ ਘਟੇਗੀ, ਚਾਹੇ ਉਹ ਮਜ਼ਦੂਰੀ ਹੋਵੇ ਖੇਤੀਬਾੜੀ ਦੀ, ਚਾਹੇ ਉਹ ਜੌਬ ਸਰਕਲ ਹੋਵੇ ਇੰਡਸਟਰੀਆਂ ਦਾ, ਫੈਕਟਰੀਆਂ ਦਾ। ਲੇਕਿਨ ਲੱਖੇ ਸਿਧਾਣੇ ਦੇ ਕੁਲਹਾੜੇ ਤੇ ਵੀ ਪ੍ਰਵਾਸੀ ਕੰਮ ਕਰਦੇ ਨੇ। ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ, ਜੋਗਿੰਦਰ ਸਿੰਘ ਉਗਰਾਹਾਂ ਅਤੇ ਰਾਜੇਵਾਲ ਜਦੋਂ ਦੁਆਲੇ ਹੋਏ ਤਾਂ ਸਪਸ਼ਟੀਕਰਨ ਦਿੱਤਾ ਗਿਆ ਲੱਖੇ ਸਿਧਾਣੇ ਵੱਲੋਂ। ਪਹਿਲਾਂ ਆਪਾਂ Lakha Sidhana ਦੀ ਗੱਲਬਾਤ ਸੁਣਦੇ ਹਾਂ।
ਪਹਿਲਾਂ ਮੇਰਾ ਪਹਿਲ ਪੰਜਾਬੀਆਂ ਨੂੰ ਸੀ, ਨਹੀਂ ਮਿਲੇ, ਮੈਂ ਹੁਸ਼ਿਆਰਪੁਰ ਵਾਲੇ ਪਾਸੇ ਗਿਆ, ਨਵਾਂ ਸ਼ਹਿਰ ਵਾਲੇ ਪਾਸੇ ਗਿਆ, ਨਹੀਂ ਮਿਲੇ ਤਾਂ ਮੈਂ ਪ੍ਰਵਾਸੀ ਮਜ਼ਦੂਰ ਰੱਖ ਲਏ। ਮੈਂ ਕਿਹੜਾ ਉਹਨਾਂ ਦੇ ਕੋਈ ਮਨੁੱਖਤਾ ਦੇ ਖਿਲਾਫ ਹਾਂ ਵੀ ਮੈਂ ਉਹਨਾਂ ਨੂੰ ਨਫ਼ਰਤ ਕਰਦਾ। ਸਾਡੇ ਤਾਂ ਗੁਰੂਆਂ ਦਾ ਸਿਧਾਂਤ ਹੀ ਨਹੀਂ ਨਫ਼ਰਤ ਵਾਲਾ, ਸਰਬ ਸਾਂਝੀਵਾਲਤਾ, ਸਰਬੱਤ ਦੇ ਭਲੇ ਦੀ ਗੱਲ ਆ ਸਾਡੇ ਤਾਂ ਗੁਰੂਆਂ ਦੀ।
ਝੋਨਾ ਸੀ ਮੇਰਾ ਐਤਕੀ, ਅੱਠ ਨੌ ਕਿੱਲੇ ਮੇਰੇ ਆਪ ਦੇ ਨੇ, ਉਸ ਕੋਲ ਠੇਕੇ ਤੇ ਆ ਪੈਲੀ। ਸਭ ਤੋਂ ਪਹਿਲਾਂ ਮੈਂ ਮੇਰੇ ਪਿੰਡ ਦੇ ਬੰਦੇ ਪੁੱਛੇ, ਉਹ ਜਵਾਬ ਦੇ ਕਹਿੰਦੇ ਬਾਈ ਲੱਗਣਾ ਨਹੀਂ। ਦੋ ਤਿੰਨ ਟੋਲੀਆਂ ਸੀ, ਮੈਂ ਪੁੱਛਿਆ, ਜਵਾਬ ਦੇ ਕਹਿੰਦੇ ਲੱਗਣਾ ਨਹੀਂ। ਮੈਂ ਬਾਜੀਗਰ ਲਿਆਇਆ, ਉਹ ਆਪਣੇ ਪੰਜਾਬੀ ਬਾਜੀਗਰ ਆ ਨਾਲ ਮੇਰੇ ਪਿੰਡ ਹਰਨਾਮ ਸਿੰਘ ਵਾਲਾ, ਉਹਨਾਂ ਨੇ ਮੇਰਾ ਅੱਧਾ ਝੋਨਾ ਲਾਤਾ, ਉਹ ਲਾ ਕੇ ਬਾਗੇ। ਮੈਂ ਫੇਰ ਦੁਬਾਰਾ ਪੁੱਛਿਆ, ਮੈਂ ਮੇਰਾ ਕੁਛ ਆਂਦਾ ਬਣ ਛੱਬੀ ਲਾਉਣਾ ਮੈਂ ਹਲੇ ਛੇਤਾ ਸੀਗਾ, ਮੈਂ ਯਾਰ ਤੁਸੀਂ ਲਾ ਦੋਗੇ? ਕਹਿੰਦੇ ਬਾਈ ਸਾਡੇ ਕੋਲ ਟਾਈਮ ਨਹੀਂ। ਤਾਂ ਮੈਨੂੰ ਮਿਲੇ ਨਾ ਮਜ਼ਦੂਰ, ਮੈਂ ਪ੍ਰਵਾਸੀਆਂ ਤੋਂ ਵੀ ਝੋਨਾ ਲਵਾ ਲਿਆ। ਮੈਂ ਤਾਂ ਕਦੇ ਕਹੀ ਨਹੀਂ ਇਹ ਗੱਲ ਵੀ ਪ੍ਰਵਾਸੀਆਂ ਨੂੰ ਕੰਮ ਨਹੀਂ ਦੇਣਾ ਜਾਂ ਝੋਨਾ ਨਹੀਂ ਲਵਾਉਣਾ ਜਾਂ ਮੰਡੀਆਂ 'ਚ ਉਹਨਾਂ ਚੋਂ ਝੋਨਾ ਲਹਾਉਣਾ ਨਹੀਂ ਜਾਂ ਕੰਮ ਨਹੀਂ ਕਰਾਉਣਾ। ਦੱਸੋ ਖੋਤੀ ਕਾਮਰੇਡੋ ਕਿੱਥੇ ਮੈਂ ਇਹ ਗੱਲ ਕਹੀ ਹੈ ਕਿ ਇਹ ਮਸਲਾ ਮੈਂ ਪ੍ਰਵਾਸੀਆਂ ਦੇ ਇਸ ਤਰ੍ਹਾਂ ਖਿਲਾਫ ਹਾਂ? ਮੇਰੇ ਇਹ ਸਵਾਲ ਦਾ ਜਵਾਬ ਤੁਹਾਨੂੰ ਮੈਂ ਦੇਤਾ, ਵਾਰੀ ਵਾਰੀ ਮੈਂ ਸਵਾਲ ਦਾ ਜਵਾਬ ਨਹੀਂ ਦੇਣਾ। ਇਹ ਵਾਰ-ਵਾਰ ਉਹੀ ਮੁੱਦਾ ਉਠਾਉਂਦੇ ਆ, ਇਹ ਗੈਂਗਸਟਰ ਆ ਜੀ, ਜਾਂ ਇਹਨਾਂ ਕੋਲ ਇਹ ਗੱਲ ਹੈ, ਇਹ ਜੀ ਆਪ ਬੰਦੇ ਰੱਖੀ ਬੈਠਾ ਜੀ ਘੁਲਾੜੇ ਤੇ ਰੱਖੇ ਆ, ਉਹ ਕੰਮ ਕਰਨ ਆਉਂਦੇ ਆ। ਮੇਰਾ ਸਵਾਲ ਮੇਰਾ ਸਵਾਲ ਇਹ ਨਹੀਂ, ਮੇਰਾ
ਇਹ ਨੇ Lakha Sidhana। Lakha Sidhana ਨੇ ਠੋਕਵਾਂ ਜਵਾਬ ਦਿੱਤਾ ਹੈ ਕਿ ਮੈਂ ਪ੍ਰਵਾਸੀਆਂ ਦੇ ਹੱਕ ਵਿੱਚ ਖੜਿਆ ਹਾਂ। ਪ੍ਰਵਾਸੀ ਮਜ਼ਦੂਰ, ਮੈਂ ਆਪਣੇ ਝੋਨਾ ਵੀ ਲਵਾਇਆ ਉਹਨਾਂ ਦੇ ਕੋਲੋਂ, ਮੇਰੇ ਗੁੜ ਵਾਲੇ ਘੁਲਾੜੇ ਤੇ ਵੀ ਕੰਮ ਕਰਦੇ ਨੇ। ਜਦੋਂ ਪੰਜਾਬੀ ਨਹੀਂ ਮਿਲਦੇ, ਸਾਨੂੰ ਪ੍ਰਵਾਸੀਆਂ ਦੀ ਸਹਾਇਤਾ ਜਿਹੜੀ ਹੈ, ਪ੍ਰਵਾਸੀਆਂ ਨੂੰ ਮਜ਼ਦੂਰੀ ਤੇ ਰੱਖਣਾ ਪੈਂਦਾ ਹੈ। ਲੇਕਿਨ ਉਹਨਾਂ ਨੇ ਬਲਵੀਰ ਸਿੰਘ ਰਾਜੇਵਾਲ ਬਲਵੀਰ ਸਿੰਘ ਰਾਜੇਵਾਲ ਅਤੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਕਿਹਾ ਕਿ ਇਹ ਅਖੌਤੀ ਲੋਕ ਨੇ, ਇਹ ਅਖੌਤੀ ਨੇ, ਇਹ ਵਾਰ-ਵਾਰ ਮੇਰੇ ਤੇ ਇਲਜ਼ਾਮ ਲਾਉਂਦੇ ਨੇ, ਲੇਕਿਨ ਸਾਨੂੰ ਪੰਜਾਬੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ, ਤਾਂ ਹੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਹੋਵੇਗੀ। ਇਹ ਲੱਖੇ ਸਿਧਾਣੇ ਦੇ ਬਿਆਨ ਨੇ। ਉਸ ਤੋਂ ਬਾਅਦ ਇਹਨਾਂ ਕੋਲ ਮੁੱਦਾ ਭੱਗ ਗਿਆ ਸੀ ਕਿ ਚਾਹੇ ਉਹ ਝੋਨਾ ਲਵਾਈ ਦੀ ਗੱਲ ਹੈ, ਚਾਹੇ ਉਹ ਘੁਲਾੜੇ ਦੀ ਗੱਲ ਹੈ, ਚਾਹੇ ਉਹ ਪੰਜਾਬ ਦੀ ਇੰਡਸਟਰੀ ਦੀ ਗੱਲ ਹੈ, ਸਭ ਪਹਿਲ ਪੰਜਾਬੀਆਂ ਨੂੰ ਦੇਣੀ ਚਾਹੀਦੀ ਹੈ। ਜੇਕਰ ਪੰਜਾਬੀ ਨਹੀਂ ਕੰਮ ਕਰਦੇ ਤਾਂ ਫਿਰ ਪ੍ਰਵਾਸੀਆਂ ਨੂੰ ਕੰਮ ਤੇ ਰੱਖਿਆ ਜਾ ਸਕਦਾ ਹੈ। ਇਸ ਉੱਤੇ Lakha Sidhana ਵੱਲੋਂ ਅੱਜ ਸਪਸ਼ਟੀਕਰਨ ਦਿੱਤਾ ਗਿਆ। ਧੰਨਵਾਦ।